ਦੋ ਅੱਖਰਾਂ ਦਾ ਬਣਿਆ ਬੰਦਾ, ਵਿੱਚ ਦੋ ਅੱਖਰਾਂ ਦੀ ਜਾਨ, ਦੋ ਅੱਖਰਾਂ ਦਾ ਦਿਲ ਚੱਲਦਾ, ਕਰੇ ਦੋ ਅੱਖਾਂ ਦਾ ਮਾਣ, ਤੇ ਦੋ ਅੱਖਰਾਂ ਦਾ ਹੀ ਸਿੱਖ ਬਣਦਾ, ਬਣਦਾ ਦੋ ਅੱਖਰਾਂ ਦਾ ਖਾਣ, ਤੇ ਦੋ ਅੱਖਰਾਂ ਦਾ ਅੱਲਾ ਬਣਦਾ, ਬਣਿਆ ਦੋ ਅੱਖਰਾਂ ਦਾ ਰਾਮ। ਦੋ ਅੱਖਰਾਂ ਤੇ ਸਾਹ ਮੁੱਕ ਜਾਣੇ, ਆ ਜਾਣੀ ਦੋ ਅੱਖਰਾਂ ਦੀ ਮੌਤ। ਦੋ ਅੱਖਰਾਂ ਦੀ ਦਰੀ ਨੂੰ ਵਿਛਾ ਕੇ ਦੋ ਅੱਖਰਾਂ ਦਾ ਕਰਨਗੇ ਸੋਗ। ਦੋ ਅੱਖਰਾਂ ਤੇ ਮੋਢੇ ਤੇ ਚੁੱਕਣਾ, ਦੋ ਅੱਖਰਾਂ ਤੇ ਫੱਟੇ ਤੇ ਪਾ ਕੇ, ਦੋ ਅੱਖਰਾਂ ਦਾ ਭਾਂਡਾ ਭੰਨ ਕੇ ਰੱਖ ਦੇਣਾ ਦੋ ਅੱਖਰਾਂ ਦੀ ਚਿਖਾ ਤੇ ਜਾ ਕੇ। ਦੋ ਅੱਖਰਾਂ ਦਾ ਸੀਵਾ ਬਾਲਦਾ, ਉਹ ਦੋ ਅੱਖਰਾਂ ਦੀ ਤੀਲੀ ਲਾ ਕੇ, ਦੋ ਅੱਖਰਾਂ ਦੀ ਅੱਗ ਨੇ ਸਾੜਤਾ, ਰੱਖ ਦਿੱਤਾ ਦੋ ਅੱਖਰਾਂ ਦੀ ਰਾਖ ਬਣਾ ਕੇ। ਤੇ ਦੋ ਅੱਖਰਾਂ ਦੇ ਰਾਜੇ ਤੁਰ ਗਏ, ਦੋ ਅੱਖਰਾਂ ਦਾ ਧੰਨ ਛੱਡ ਜਾਣਾ, ਛੱਡਦੇ ਬਲਦਾ ਦੋ ਅੱਖਰਾਂ ਦਾ ਚੁੱਲ੍ਹਾ। ਹਾਏ ਤੁਰ ਗਿਆ ਦੋ ਅੱਖਰਾਂ ਦਾ ਬੁੱਲ੍ਹਾ, ਤੁਰ ਗਿਆ ਦੋ ਅੱਖਰਾਂ ਦਾ ਬੁੱਲ੍ਹਾ। ਅਸੀਂ ਸੂਲੀ ਹਿਜਰ ਦੀ ਲਟਕੇ ਹਾਂ, ਤੇ ਸਾਨੂੰ ਲੱਗਿਆ ਰੋਗ ਜੁਦਾਈਆਂ ਦਾ, ਤੇ ਅਸੀਂ ਇਸ਼ਕ ਦੇ ਐਸੇ ਕੈਦੀ ਹਾਂ, ਹਾਏ ਸਾਨੂੰ ਡਰ ਨਾ ਯਾਰ ਰਸਵਾਈਆਂ ਦਾ। ਅਸੀਂ ਚੁੱਪ ਚਪੀਤੇ ਸਹਿੰਦੇ ਹਾਂ, ਤੇ ਸਾਨੂੰ ਖਾ ਗਿਆ ਰੋਗ ਬੇਪਰਵਾਹੀਆਂ ਦਾ, ਹਾਏ ਸਾਨੂੰ ਖਾ ਗਿਆ ਰੋਗ ਬੇਪਰਵਾਹੀਆਂ ਦਾ। ਤੇ ਨਾ ਮੈਂ ਜੰਗਲ ਬੇਲੇ ਲੰਘਾਂ, ਨਾ ਮੈਂ ਘੋਪਾ ਹਨੇਰਾ ਮੰਗਾਂ, ਨਾ ਮੈਂ ਮੰਦਾ ਤੇ ਨਾ ਹੀ ਮੈਂ ਚੰਗਾ, ਨਾ ਮੈਂ ਮੁਨਾਸਬ ਮੁਕਾਮ ਮੰਗਾਂ। ਤਨ ਮਨ ਰੱਬਾ ਤੇਰਾ ਰਜ਼ਾ ਮੰਗਾਂ, ਤਨ ਮਨ ਰੱਬਾ ਤੇਰਾ ਰਜ਼ਾ ਮੰਗਾਂ। ਤੇ ਜਿਹੜੇ ਮਹਿਰਮ ਰਾਜ ਹਕੀਕਤਾਂ ਦੇ, ਉਹ ਰਾਜ ਹਕੀਕਤ ਖੋਲ੍ਹਦੇ ਨਹੀਂ। ਜਿਨ੍ਹਾਂ ਨਹੀਂ ਵੇਖਿਆ ਉਹ ਕਰਨ ਗੱਲਾਂ, ਤੇ ਜਿਨ੍ਹਾਂ ਨੇ ਵੇਖ ਲਿਆ ਉਹ ਤਾਂ ਬੋਲਦੇ ਨਹੀਂ। ਕੌਣ ਜਾਣਦਾ ਕਿਸੇ ਦੇ ਦਰਦਾਂ ਨੂੰ, ਇਹ ਦੁਨੀਆ ਹੈ ਧੋਖੇਬਾਜ਼ ਸਾਰੀ।
ਤੇ ਸਭ ਲੁੱਟ ਕੇ ਤੁਰ ਜਾਂਦੇ ਨੇ, ਅੱਜ ਕੱਲ੍ਹ ਕੌਣ ਨਿਭਾਉਂਦਾ ਏ ਯਾਰੀ। ਤੇ ਇਸ ਇਸ਼ਕ ਦਾ ਸ਼ੌਕ ਹੁੰਦਾ ਦਿਲ ਤੋੜਨਾ, ਅੱਜ ਮੇਰੀ ਤੇ ਕੱਲ੍ਹ ਕਿਸੇ ਹੋਰ ਦੀ ਵਾਰੀ, ਅੱਜ ਮੇਰੀ ਕੱਲ੍ਹ ਕਿਸੇ ਹੋਰ ਦੀ ਵਾਰੀ। ਜਿਹਨੂੰ ਗੱਲਾਂ ਕਰਨੀਆਂ ਆ ਜਾਵਣ, ਉਹ ਕਿਸੇ ਨੂੰ ਬੋਲਣ ਨਾ ਦਿੰਦਾ ਏ। ਦਿਲ ਭਰਿਆ ਪਿਆਰ ਮੁਹੱਬਤਾਂ ਦੇ ਨਾਲ ਫੜ ਮਿੱਟੀ ਦੇ ਵਿੱਚ ਰੋਲ ਦਿੰਦਾ ਏ। ਤੇ ਉਹ ਕਦਰ ਕੀ ਜਾਣੇ ਇੱਜ਼ਤਾਂ ਦੀ ਬੁੱਲ੍ਹਿਆ, ਮੇਰਾ ਯਾਰ ਕੱਖਾਂ ਵਿੱਚ ਤੋਲ ਦਿੰਦਾ ਏ, ਤੇ ਮੇਰਾ ਯਾਰ ਕੱਖਾਂ ਵਿੱਚ ਤੋਲ ਦਿੰਦਾ ਏ। ਫਰਜ਼ੀ ਪਿਆਰ ਸੁਗਾਤਾਂ ਦੇ ਨਾਲ, ਨਿਰੀਆਂ ਗੱਲਾਂ ਬਾਤਾਂ ਦੇ ਨਾਲ, ਫਰਜ਼ ਨਮਾਜ਼ੋਂ ਨੱਸਿਆ ਬੁੱਲ੍ਹਾ, ਕੰਮ ਨਹੀਂ ਬਣਦਾ ਨਹਾਤਿਆਂ ਦੇ ਨਾਲ, ਕੰਮ ਨਹੀਂ ਬਣਦਾ ਨਹਾਤਿਆਂ ਦੇ ਨਾਲ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ Ruhani Safar ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।